ਕਬੇ ਉਹ ਬਾਚ ਬੇਨਤੀ ਚਉਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਟੋਸਟਰ ਸਬੈ ਤੁਮ ਘਾਵ ਹੋ ਆਪ ਹਾਥ ਦੇ ਮਹਿ ਬਚਾਵ ਹੋ ਸੁਖੇ ਬਸੈ ਪੂਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਲੋ ਰਚਨੈ ਚੇ ਕਰਤ ਕਰੀਐ ਸਭ ਬਰਨ ਕੋ ਆਜ ਸੰਗਰੇਐ ਪੂਰਨ ਹੋਏ ਹਮਾਰੇ ਆਸਾ ਤੋਰ ਪੈਨ ਕੀ ਰਹੇ ਪਿਆਸਾ ਤਮਹਿ ਆੜ ਕੋਈ ਅਵਰ ਨਾ ਧਿਆਉਂ ਜੋ ਬਰ ਚਾਹੂ ਸੋ ਤਮਤੇ ਪਾਉ ਸੇਵਕ ਸਿੱਖ ਹਮਾਰੇ ਤਰੀ ਹੈ ਚੋਂ ਚੋਂਨ ਸਤਰ ਹਮਾਰੇ ਮਰੀ ਹੈ आपहाਤ ਦ मुझे अबਰيمرਨका ਲកਤਸनिਵੀي होجوਸदा हमारे 25ਸجه कर होچ राखले हो مهहراڪنਹري سائਸत سي پري ਦ ਨਬਦ दुष्ट के ਹता ਤम् परيचਤਸڪता ڪ ਲपाائي پرमा باवਤरा ڪ ਲपाائ से وजਆत. काल पाए करकल काल का कमास ब्रायो काल सबल सब लोक सवारा नमस्कार है त हमारा जवन काल सब जगत बनायो देव दैत जशन उपजायो आद अंत एक अवतारा सोई गुरू सम्झो हमारा हु ਨਮਸਕਾਰ ਤਿਸੇ ਹਿਕ ਮਾਰੇ ਸਕਲ ਪ੍ਰਜਾ ਜਨ ਆਪਸਾਰੇ ਸਵਕਨ ਕੋ ਸਵਗੋਨ ਸੁਖ ਦਿਓ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੇ ਪੀਰ ਪਛਾਨਤ ਚੇਤੀ ਤੇ ਕੋ ਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਾਂント ਕੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਵੜ ਕੇ ਜਾਨੈ ਜਬ ਉਦਕਰਖ ਕਰਾਇ ਕਰ ਤਾਰ ਪ੍ਰਜਾ ਤਰਤ ਤਬ ਦੇਹੀ અપਾਰ ਜਬ ਆਕਰਖ ਕਰਤ ਹੋ ਕਬਹੁ ਤਮ ਮੈ ਮਿਲਤ ਦੇਹ ਤਰ ਸਭ ਹੋ ਜੇਤੇ ਪਦ ਨ ਸ੍ਰੇਸ਼ਟ ਸਭ ਧਾਰੇ ਆਪ ਆਪਣੀ ਬੋਝ ਉਚਾਰੈ ਤਮ ਸਭ ਹੀ ਤੇ ਰਹਿ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਦ ਸੰਬ ਤਾ ਕਾ ਮੋੜ ਉਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਿਰਪਾ ਹਨ ਹਨਮਾਨਤ ਮਹਾ ਮੋੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਿਵ ਨਰਨਕਾਰ ਕਾ ਚੀਨ ਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਬਰਨਦ ਪੇਨ ਪੇਨ ਤੁਹਿ ਤੇਤੀ ਤਬਰ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕਿਆ ਰੂਪ ਅਨੂਪ ਸਰੂਪਾ ਰੰਗ ਪਿਉਰਾ ਨਹੀਂ ਭੂਪਾ ਅੰਡਜ ਜੇਰੇ ਜਿਸੀ ਤੇ ਜਕੀਨੀ ਉਤਪਜ ਖਾਨ ਬਾਹਰ ਰਚ ਦੇਨੀ ਕਹਉ ਫੂਲ ਰਾਜ ਹਵੈ ਬੈਠਾ ਕਹਉ ਸਿਮਟ ਪਿਆ ਸੰਗਰੇ ਘੇਟਾ ਸਗਰੀ ਸ੍ਰੇਸ਼ਟ ਦਿਖਾਇਆ ਚੰਪਾਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਬਾਰ ਅਸਿਖ ਸਗਰੋ ਦੋਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਆਸੇ ਤੋ ਜੇ ਤਵ ਸਰਨੀ ਪ੍ਰੇ ਤਨ ਕੇ ਦੋਸ਼ਟ ਦੁਖਤ ਹਵੈ ਬਰੇ ਪਰਖ ਜਾਵਨ ਪਗ ਪ੍ਰੇ ਤਿਹਾਰੇ ਤਨ ਕੇ ਤਮ ਸੰਕਟ ਸਵਡਾਰੇ ਜੋ ਕਲ ਕੋ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਟਿਕਟ ਨਹੀਂ ਆਇ ਹੈ ਪ੍ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਤ੍ਰੈ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਪਰ ਇਹ ਦਸੈਦ ਕਰਮੋ ਸਭ ਹੋਈ ਦੁਸ਼ਟਿ ਚਾਵ ਸੈ ਸਕੈ ਨ ਕੋਈ ਏਕ ਬਾਰ ਜੰਤ ਮੈ ਸੰਬਾਰ ਆਕਾਲ 파ਸਤੇ ਤਾਹੇ ਬਾਰ जन्र ਨमਤ हරका दਰਤ ਡूष्ट दੋगतරह කගගේ तමसर तिहाਰੀ आप हाथਦ लेෙह බਰ सर्वठਰම हो සਹਾයි दूषෂ्ट दोथੇ ਲह बचाයි कभ्यਬාच ਬਤੀ ਜੋපਈ පਤਸਹੀ दසමੀਅਰකර हाथ දਰਚ पूරਨ হয়ে चਤਕ ਇਚਾ. ਤਵ ਚਰਨ ਦਾ ਨਾਮ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਟੋਸਟ ਸਬੈਤ ਮੁਕਾਬ ਹੋ ਆਪ ਹਾਤ ਦੇ ਮਹਿ ਬਚਾਵ ਹੋ ਸੁਖੇ ਬਸੈ ਪੂਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰਚਾ ਨੈ ਜੀ ਕਰਤ ਕਰੀਐ ਸਬੈ ਰਨ ਕੋ ਆਜ ਸੰਗ ਰਈਐ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਤੇ ਆਉ ਜੋ ਬਰ ਚਾਹੋ ਸੁਤਮ ਤੇ ਪਾਉ ਸੇਵਕ ਸਿਖ ਹਮਾਰੇ ਤਰਿ ਹੈ ਚੋਂ ਚੋਂ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਜੇ ਅਬਰਿਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂ ਜੂ ਕਰ ਹੋ ਰਚਾ ਰਾਖ ਲਿ ਹੋ ਮਹਰਾਕ ਹਨਹਾਰੇ ਸਾਇਬ ਸੰਤ ਸਹਾਏ ਪਿਆਰੇ ਦੇ ਨਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਵਜੂ ਅਵਤਰਾ ਕਾਲ ਪਾਏ ਕਰ ਬੇਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਚੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਯਾ ਵਨਕਾਲ ਸਭ ਜਗਤ ਬਨਾਇਓ ਦੇਵ ਦੈਤ ਜੈ ਚਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੁ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸਿਵ ਕਨ ਕੋ ਸਿਵ ਗੋਨ ਸੁਖ ਦਿਇਓ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਤੇ ਤੇ ਕੋ ਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਂント ਕੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ੜੜੜ ਕੇ ਜਾਣੈ ਜਬ ਉਦਕਰਖ ਕਰਾਇ ਕਰ ਤਾਰ ਪ੍ਰਜਾ ਤਰਤ ਤਬ ਦੇਹੀ अपਾਰ ਜਬ ਆਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ jete padna shreshth sabdar aap apni booj uchare tam sabhi hite rahe tan raalam janat veda bhed ar alam niranakar narbakar nirlamb aad anil anad samb ta ka mood ucharat peda ja ko pev na pavat beda ta ko kripa han han vanat maha mood kas bhed na janat ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀ ਨ ਤਨਹਿ ਭੈਵ ਆਪ ਆਪਨੀ ਬੁਧ ਹੈ ਜੀਤੀ ਬਰਨਦ ਭੈ ਨ ਭੈ ਨ ਤੋਹਿ ਤੇਤੀ ਤਬਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰੰਗ ਪਿਉਰਾ ਵਨੀ ਭੂਪਾ ਅਲਟਾ ਜੇ ਜੇਰੇ ਚੇਸੀ ਤੇ ਜਕੀਨੀ ਉਤਪਜ ਖਾਨ ਬਾਹਰ ਰਚ ਦੇਨੀ ਕਹੋ ਫੂਲ ਰਾਜ ਹਵ ਬੈਠਾ ਕਹੋ ਸਿਮਟ ਪਿਆ ਸੰਗਰੇ ਕੈਠਾ ਸਗਰੇ ਸ੍ਰੇਸ਼ਟ ਦੀ ਕਾਇਆ ਚੰਪਾਵ ਆਤ ਜੁਗਾਦ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖੂ ਬਾਰ ਅਸਿਖ ਸੰਗਰੋ ਦੋਸ਼ਟ ਜਿਤੇ ਉਠਵਤੋ ਤਪਾਤਾ ਸਕਲ ਮਲੇਸ਼ ਕਰੋ ਰੰਕਾਤਾ ਜੇ ਅਸੀ ਤੋਜ ਤਵਸਰਨੀ ਪ੍ਰੇ ਤਨ ਕੇ ਟੁਸ਼ਟ ਦੁਗਤ ਹਵੈ ਬਰੇ ਵਰਖ ਜਾਵਨ ਪਗ ਪ੍ਰੇ ਤਿ ਹਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਟੁਸ਼ਟ ਅਰਿਸ਼ਟ ਤ੍ਰੈ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਔਰ ਇਹਦ ਸਹਿਤ ਕਰਮੋ ਸਭ ਹੋਈ ਦੁਸ਼ਟਿ ਚਾਵ ਸੈ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਬਾਰ ਆਕਾਲ 파ਸਤੇ ਤਾਹੀ ਬਾਰ ਜਨਰ ਨਾਮ ਤੇ ਹਰੂ ਕਾਹ ਦਰਤ ਦੁਸ਼ਟ ਦੋਗ ਚ ਰਹਾ ਖਰਗ ਕੇ ਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਿਖ ਬਾਰੇ ਸਰਬ ਧਰਮ ਹੋ ਸਹਾਇ ਦੁਸ਼ਟ ਦੋਤੇ ਲਿਖ ਬਚਾਈ ਕਬਿਓ ਬਾਚ ਬੇਨਤੀ ਚੋਪਈ ਪਾਤ ਸਹੀ ਦਸਮੀ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਟੋਸਟਰ ਸਬੈਤ ਮੁਕਾਬ ਹੋ ਆਪ ਹਾਥ ਦੇ ਮਹਿ ਬਚਾਵ ਹੋ ਸੁਖੇ ਬਸੈ ਪੂਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਲੋਰ ਚਾਨੈ ਜੀ ਕਰਤਾ ਕਰੀਏ ਸਬੈ ਰਨ ਕੋ ਆਜ ਸੰਗਰੇ ਐ पूरण हो हमारी आसा तो रवयन की रह प्यासा तम चाड़ कोई अवर ना सिख हमारे धारी है सदर हमारे मारी है आप हाथ दे मुझे अवरी है मरण काल का त्रास निवरी है हो जो सदा हमारे पच्चा श्री सितु जुगर हो रचा රා කලෙහෝ මහෙරාකන් හරේ සහිබසන්ත සහයේ පාරේ දී නබාන්ත දෘෂ්ඨනකේ හන්තා තමහෝපරේ චතර දසකන්තා කාලපායි ප්‍රහම බෞතරා කා ලපායි සැවජු අවතරා කාලපාය කර බෙසන ප්‍රකාසා සකළකාලකා කියාතමස්සා ජාවනකාලච ගී සවකීියෝ බේදරාජු බරම ජූथීයෝ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜੈਛਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੂ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਵਾਰੇ ਸਵ ਕਨ ਕੋ ਸਵ ਗੋਨ ਸੁਖ ਦਿਇਓ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਦਰ ਕੀ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੇਤੇ ਤੇ ਗੁੰਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਘਰ ਹੂਲਾ ਸੰਤਾਂਤੋ ਕੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਵੜ ਕੇ ਜਾਨੈ ਜਬ ਉਦਕਰਕ ਕਰੈ ਕਰਤਾਰ ਪ੍ਰਜਾ ਤਰਤ ਤਬ ਦੇਹੀ अपार ਜਬ ਆਕਰਕ ਕਰਤ ਹੋ ਕਬਹੁ ਤੁਮ ਮੈ ਮਿਲਤ ਦੇਹ ਤਰ ਸਭ ਹੋ ਜੇਤੇ ਪਦ ਨ ਸ੍ਰੇਸ਼ਟ ਸਭ ਧਾਰੇ ਆਪ ਆਪਣੀ ਬੋਝ ਉਚਾਰੈ ਤਮ ਸਭਿ ਹੀ ਤੇ ਰਹੈ ਤਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਭ ਆਦ ਅਨੀਲ ਅਨਾਦ ਸੰਭ ਤਾ ਕਾ ਮੋੜ ਉਚਾਰਤ ਪੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੁਮਾਨਤ ਮਹਾ ਮੋੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਿਵ ਨਰਨ ਕਰਕਾ ਚੀਨ ਨ ਤਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਬਰਨਦ ਪੇਨ ਪੇਨ ਤੁਹਿ ਤੇਤੀ ਤਬਰ ਲਖਾ ਨਾ ਜਾਏ ਪਸਾਰਾ कहपिद सजा प्रथम संसार एकारोभ अनूप स्वरूपा रंग पयोरा वनि भूपा अलता जे जरे जैसी तज कीनी उत्पज खान बहर रच देनी कहो फूल राज हवै बैठा कहो सिमट पयो संगरे कैठा सगरे श्रेष्ठदिकाय चंपाव आद जुगाद स्वरूप सयम भाव अबरचा मेरे तम करो सिख बार असिख संगरो ਦੁਸ਼ਟ ਜਿਤੇ ਓਟਵਤੋ ਤਪਾਤਾ ਸਕਲ ਮਲੇਸ਼ ਕਰੋ ਰੰਕ ਆਤਾ ਜੇ ਆਸੀ ਤੋਜ ਤਵਸਰਨੀ ਪ੍ਰੇਤਨ ਕੇ ਟੁਸ਼ਟ ਦੁਗਤ ਹਵੈ ਬਰੇ ਵਰਖ ਜਾਵਨ ਪਗ ਪ੍ਰੇਤ ਹਰੇ ਤਨਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਟੁਸ਼ਟ ਅਰिष्ट ਤ੍ਰੈ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਪਰੈ ਦਸੈਦ ਕਰਮੋ ਸਭ ਹੋਈ ਦੁਸ਼ਟਿ ਚਾਵ ਸੈ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਬਾਰ ਆਕਾਲ 파ਸਤੇ ਤਾਹੀ ਬਾਰ ਜਨਰ ਨਾਮ ਤੇ ਹਰੋ ਕਾਹ ਦਰਤ ਦੁਸ਼ਟ ਦੋਖ ਚਰਹਾ ਖਰਗ ਕੇ ਤ ਮੈ ਸਰਨ ਤੇ ਹਰੀ ਆਪ ਹਾਥ ਦੇ ਲਿਖ ਬਾਰੇ ਸਰਬਾਧ ਰਮ ਹੋ ਸਹਾਈ ਦੁਸ਼ਟ ਦਉਤੇ ਲਿਹ ਬਚਾਈ ਕਬਿਓ ਬਾਚ ਬੇਨਤੀ ਚੌਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬੈ ਤੁਮ ਘਾਵ ਹੋ ਆਪ ਹਾਥ ਦੇ ਮਹਿ ਬਚਾਵ ਹੋ ਸੁਖੇ ਬਸ ਹੈ ਪੂਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਲੋਰ ਚਾਨੈ ਜੀ ਕਰਤ ਕਰੀਐ ਸਬੈ ਰਨ ਕੋ ਆਜ ਸੰਗਰੇਐ ਪੂਰਨ ਹੋਏ ਹਮਾਰੇ ਆਸਾ ਤੋ ਰਵੈਨ ਕੀ ਰਹੇ ਪਿਆਸਾ ਤਮਹਿ ਆੜ ਕੋਈ ਅਵਰ ਨਾ ਧਿਆਉਂ ਜੋ ਬਰ ਚਾਹੂੰ ਸੋ ਤਮਤੇ ਪਾਉ ਸੇਵਕ ਸਿੱਖ ਹਮਾਰੇ ਤਰੀ ਹੈ ਚੋਂ ਚੋਂਨ ਸਤਰ ਹਮਾਰੇ ਮਰੀ ਹੈ आपहाਤ ਦ मुझे अबਰيمرਨका ਲកਤਸनिਵੀي ਹجوਸदा हमारे 5ਸجه कर होچ राखले हो مهहراڪنਹري سائਸत سي پري ਦ ਨਬਦ दुष्ट के ਹता ਤम्و परيचਤਤਸڪता ڪ ਲपाائي پرमा باवਤरा ڪ ਲपाائ से وजਆਤ, काल पाए करकल काल का कमास ब्रायो काल सबल सब लोक सवारा नमस्कार है ताह हमारा जवन काल सब जगत बनायो देव दैत जशन उपजायो आद अंत एक अवतारा सोई गुरू सम्झो हमारा हु ਨਮਸਕਾਰ ਤਿਸੇ ਹਿਕ ਹਮਾਰੇ ਸਕਲ ਪ੍ਰਜਾ ਜਨ ਆਪਸਾਰੇ ਸਵਕਨ ਕੋ ਸਵਗੋਨ ਸੁਖ ਦਿਯੋ ਸਤਰਨ ਕੋ ਪਲਮੋ ਬਦਕੀਯ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੇ ਪੀਰ ਪਛਾਨਤ ਚੇਤੇ ਤੇ ਕੋ ਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਾਂਤੋ ਕੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੇ ਜਾਣੈ ਜਬ ਉਦ ਕਰਕ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹਿ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੂ ਤੁਮ ਮੈਂ ਮਿਲਤ ਦੇਹਿ ਤਰ ਸਭ ਹੂ ਜੇਤੇ ਪਦ ਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੋਝ ਉਚਾਰੈ ਤਮ ਸਭ ਹੀ ਤੇ ਰਹੈ ਤਨਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਦ ਸੰਬ ਤਾਕਾ ਮੋੜ ਉਚਾਰਤ ਭੇਦਾ ਜਾ ਕੋ ਪੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨਵਾਨਤ ਮਹਾ ਮੋੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਿਵ ਨਰਨਕਾਰ ਕਾ ਚੀਨ ਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਬਰਨਦ ਪੇਨ ਪੇਨ ਤੁਹਿ ਤੇਤੀ ਤਬਰ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕਿਆ ਰੂਪ ਅਨੂਪ ਸਰੂਪਾ ਰੰਗ ਪਿਉਰਾ ਨਹੀਂ ਭੂਪਾ ਅੰਡਜ ਜੇਰੇ ਜਿਸੀ ਤੇ ਜਕੀਨੀ ਉਤਪਜ ਖਾਨ ਬਾਹਰ ਰਚ ਦੇਨੀ ਕਹੋ ਫੂਲ ਰਾਜ ਹਵੇ ਬੈਠਾ ਕਹੋ ਸਿਮਟ ਪਿਆ ਸੰਗਰੇ ਘੇਟਾ ਸਗਰੇ ਸ੍ਰੇਸ਼ਟ ਦਿਖਾਇਆ ਚੰਪਾਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਚਾ ਮੇਰੇ ਤਮ ਕਰੋ ਸਿਖ ਬਾਰ ਅਸਿਖ ਸਗਰੋ ਦੋਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਆਸੇ ਤੋ ਜੇ ਤਵ ਸਰਨੀ ਪਰੇ ਤਨ ਕੇ ਦੋਸ਼ਟ ਦੁਖਤ ਹਵੈ ਬਰੇ ਔਰਕ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਵਡਾਰੇ ਜੋ ਕਲ ਕੋ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਟਿਕਣਿ ਆਇ ਹੈ ਪ੍ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰੇਸ਼ਟ ਤ੍ਰੈ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਪਰ ਇਦ ਸੈਦ ਕਰਮੋ ਸਭ ਹੋਈ ਦੁਸ਼ਟ ਚਾਵ ਸੈ ਸਕੈ ਨ ਕੋਈ ਏਕ ਬਾਰ ਜੰਤ ਮੈ ਸੰਬਾਰ ਆਕਾਲ 파ਸਤੇ ਤਾਹੇ ਬਾਰ ਜਨਰ ਨਾਮ ਤੇ ਹਰੂਗਾ ਹਰਤ ਦਰਤ ਦੁਸ਼ਟ ਦੋਖ ਤਰਹਾ ਖਰਗਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਿਖ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਤੇ ਲਿਖ ਬਚਾਈ ਕਬਿਓ ਬਾਚ ਬੇਨਤੀ ਚੋਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨ ਦਾ ਨੰ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ ਹਮਰੇ ਟੋਸਟ ਸਬੈਤਮ ਕਾਬ ਹੋ ਆਪ ਹਾਤ ਦੇ ਮਹਿ ਬਚਾਵ ਹੋ ਸੁਖੇ ਬਸੈ ਪੂਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਨ ਦੇ ਜੀ ਕਰਤ ਕਰੀਏ ਸਬੈ ਰਨ ਕੋ ਆਜ ਸੰਗ ਰਈਏ ਪੂਰਨ ਹੋਏ ਹਮਾਰੇ ਆਸਾ ਤੋਰ ਬਯਨ ਕੀ ਰਹੇ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਤੇ ਆਉਂ ਜੋ ਬਰ ਚਾਹੋਂ ਸਤਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਹੈ ਚੋਂ ਚੋਂ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝੇ ਅਬਰਿਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂ ਜੂ ਕਰ ਹੋ ਰਚਾ ਰਾਖ ਲਿ ਹੋ ਮਹਰਾਕ ਹਨਹਾਰੇ ਸਾਇਬ ਸੰਤ ਸਹਾਏ ਪਿਆਰੇ ਦੇ ਨਬੰਦ ਦੁਸ਼ਟਨ ਕੇ ਹੰਤਾ ਤਮਹ ਪਰੇ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਵਜੂ ਅਵਤਰਾ ਕਾਲ ਪਾਏ ਕਰ ਬੇਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਚੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਯਾਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜੈ ਚਨ ਉਪਜਾਇਓ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੂ ਹਮਾਰਾ ਨਮਸਕਾਰ ਤਿਸ ਹਿਕ ਹਮਾਰੇ ਸਕਲ ਪ੍ਰਜਾ ਜਨ ਆਪਸ ਵਾਰੇ ਸਿਵ ਕਨ ਕੋ ਸਿਵ ਗੋਨ ਸੁਖ ਦਇਓ ਸਤਰਨ ਕੋ ਪਲਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਤੇ ਤੇ ਕੋ ਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਂント ਕੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ੜੜੜ ਕੇ ਜਾਣੈ ਜਬ ਉਦਕਰਖ ਕਰਾਇ ਕਰ ਤਾਰਾ ਪ੍ਰਜਾ ਤਰਤ ਤਬ ਦੇਹੀ अपਾਰਾ ਜਬ ਆਕਰਖ ਕਰਤ ਹੋ ਕਬਹੁ ਤਮ ਮੈ ਮਿਲਤ ਦੇਹ ਤਰ ਸਭ ਹੋ jete pad na shreshth sabutar aap apni booj uchare tam sabhi he tere het niralam janat veda bhed ar alam nirankar narbakar nirlamb aad anil anad samb ta ka mood ucharat peta ja ko pev na pavat bheda ta ko kripa han han vanat maha mood kas bhed na janat ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀ ਨ ਤਨਹਿ ਭੈਵ ਆਪ ਆਪਨੀ ਬੁਧ ਹੈ ਜੀਤੀ ਬਰਨਦ ਭੈ ਨ ਭੈ ਨ ਤੋਹਿ ਤੇਤੀ ਤਬਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰੰਗ ਪਿਉਰਾ ਵਨੀ ਭੂਪਾ ਅਲਟਾ ਜੇ ਜੇਰੇ ਚੇਸੀ ਤੇ ਜਕੀਨੀ ਉਤਪਜ ਖਾਨ ਬਾਹਰ ਰੱਖ ਦੇਨੀ ਕਹੋ ਫੂਲ ਰਾਜ ਹਵ ਬੈਠਾ ਕਹੋ ਸਿਮਟ ਪਿਆ ਸੰਗਰੇ ਕੈਟਾ ਸਗਰੇ ਸ੍ਰੇਸ਼ਟ ਦੀ ਕਾਇਆ ਚੰਪਾਵ ਆਤ ਜੁਗਾਦ ਸਰੂਪ ਸਿਯੰ ਭਾਵ ਅਬਰੱਚਾ ਮੇਰੇ ਤਮ ਕਰੋ ਸਿਖੂ ਬਾਰ ਅਸਿਖ ਸੰਗਰੋ ਦੋਸ਼ਟ ਜਿਤੇ ਉਠਵਤੋ ਤਪਾਤਾ ਸਕਲ ਮਲੇਸ਼ ਕਰੋ ਰੰਕਾਤਾ ਜੇ ਅਸੀ ਤੋਜ ਤਵਸਰਨੀ ਪ੍ਰੇ ਤਨ ਕੇ ਟੁਸ਼ਟ ਦੁਗਤ ਹਵੈ ਬਰੇ ਵਰਖ ਜਾਵਨ ਪਗ ਪ੍ਰੇ ਤੇ ਹਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਟੁਸ਼ਟ ਅਰੇਸ਼ਟ ਤ੍ਰੈ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਔਰ ਇਹਦ ਸਦ ਕਰਮੋ ਸਭ ਹੋਈ ਦੁਸ਼ਟਿ ਚਾਵ ਸੈ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਬਾਰ ਆਕਾਲ 파ਸਤੇ ਤਾਹੀ ਬਾਰ ਜਨਰ ਨਾਮ ਤੇ ਹਰੂ ਕਾਹ ਦਰਤ ਦੁਸ਼ਟ ਦੋਗ ਚ ਰਹਾ ਖਰਗ ਕੇ ਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਿਖ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਤੇ ਲਿਖ ਬਚਾਈ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ ਪਤੇ